ਮੈਂ ਰਿਜਕ ਸੰਬਾਹਾ। ਜੋ ਕਿਛ ਕਰਣਾ ਸੋ ਆਪੇ ਕਰਣਾ, ਮਸਲਤ ਕਾਹੂ ਦੀਨੀ। ਅਨਿਕ ਜਤਨ ਕਰ ਕਰਹਿ ਦਿਖਾਏ, ਸਾਚੀ ਸਾਖੀ ਚੀਨੀ। ਹਰ ਭਗਤਾਂ ਕਰ ਰਾਖੈ ਆਪਣੀ, ਦੀਨੀ ਨਾਮ ਵਡਾਈ। ਜਿਨ ਜਿਨ ਕਰੀ ਅਵਗਿਆ ਜਨ ਕੀ, ਤੇ ਤੈ ਦੀਏ ਰੁੜਾਈ। ਮੁਕਤ ਭਏ ਸਾਧ ਸੰਗਤ ਕਰ, ਤਿਨ ਕੇ ਅਵਗਨ ਸਭ ਪਰਹਰਿਆ। ਤਿਨ ਕੋ ਦੇਖ ਭਏ ਕਿਰਪਾਲਾ, ਤਿਨ ਭਵ ਸਾਗਰ ਤਰਿਆ। ਹਮ ਨਾਨੈ ਨੀਚ ਤੁਮੇ ਬੜ ਸਾਹਿਬ, ਕੁਦਰਤ ਕੌਣ ਵਿਚਾਰਾ। ਮਨ ਤਨ ਸੀਤਲ ਗੁਰ ਦਰਸ ਦੇਖੈ, ਨਾਨਕ ਨਾਮ ਆਧਾਰਾ। ਸਾਰੰਗ ਮਹੱਲਾ ਪੰਜਵਾਂ, ਅਸ਼ਟਪਦੀ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗੰਮ ਅਗਾਧ ਸੁਨੋ ਜਨ ਕਥਾ, ਪਾਰਬ੍ਰਹਮ ਕੀ ਅਚਰਜ ਸਭਾ। ਰਹਾਉ। ਸਦਾ ਸਦਾ ਸਤਿਗੁਰ ਨਮਸਕਾਰ, ਗੁਰ ਕਿਰਪਾ ਤੇ ਗੁਣ ਗਾਏ ਅਪਾਰ। ਮਨ ਭੀਤਰ ਹੋਵੈ ਪਰਗਾਸ, ਗਿਆਨ ਅੰਜਨ ਅਗਿਆਨ ਬਿਨਾਸ। ਮਿਤ ਨਾਹੀ ਜਾ ਕਾ ਵਿਸਥਾਰ, ਸ਼ੋਭਾ ਤਾ ਕੀ ਅਪਰ ਅਪਾਰ। ਅਨਿਕ ਰੰਗ ਜਾ ਕੇ ਗਨੇ ਨ ਜਾਹੇ, ਸੋਗ ਹਰਖ ਦੋਹੂੰ ਮੈ ਨਾਹੇ। ਅਨਿਕ ਬ੍ਰਹਮੈ ਜਾ ਕੇ ਵੇਦ ਧੁਨ ਕਰਹਿ, ਅਨਿਕ ਮਹੇਸ਼ ਬੈਸ ਧਿਆਨ ਧਰਹਿ। ਅਨਿਕ ਪੁਰਖ ਅੰਸਾ ਅਵਤਾਰ, ਅਨਿਕ ਇੰਦਰ ਊਬੈ ਦਰਬਾਰ। ਅਨਿਕ ਪਵਨ ਪਾਵਕ ਅਰ ਨੀਰ, ਅਨਿਕ ਰਤਨ ਸਾਗਰ ਦਧ ਖੀਰ। ਅਨਿਕ ਸੂਰ ਸਸੀਅਰ ਨਿਖਿਆਤ, ਅਨਿਕ ਦੇਵੀ ਦੇਵਾ ਬਹੁ ਭਾਂਤ। ਅਨਿਕ ਬਸੜਾ ਅਨਿਕ ਕਾਮਧੇਨ, ਅਨਿਕ ਪਾਰਜਾਤ ਅਨਿਕ ਮੁਖ ਬੇਨ। ਅਨਿਕ ਆਕਾਸ ਅਨਿਕ ਪਾਤਾਲ, ਅਨਿਕ ਮੁਖੀ ਜਪੀਐ ਗੋਪਾਲ। ਅਨਿਕ ਸਾਸਤਰ ਸਿਮਰਤ ਪੁਰਾਨ, ਅਨਿਕ ਜੁਗਤ ਹੋਵਤ ਬਖਿਆਨ। ਅਨਿਕ ਸਰੋਤੈ ਸੁਨੈ ਨਿਧਾਨ, ਪੂਰਨ ਭਗਵਾਨ।